ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਅੱਜ ਦਿਨ ਹੈਗਾ ਸੰਡੇ ਦਾ, ਸਾਰੇ ਜਾਣੇ ਘਰੇ ਆ। ਡਿਮਾਂਡ ਆ ਆਲੂ ਦੇ ਪਰੌਂਠੇ ਦੀ। ਤੇ ਉਹਦੇ ਵਾਸਤੇ ਮੈਂ ਮਸਾਲਾ ਤਿਆਰ ਕਰ ਲਿਆ। ਆਲੂ ਦੇ ਵਿੱਚ ਪਾ ਲਿਆ, ਇਹਦੇ ਵਿੱਚ ਧਨੀਆ, ਹਰੀ ਮਿਰਚ, ਅਦਰਕ ਤੇ ਕੱਦੂਕਸ ਕਰਕੇ ਪਾ ਲਿਆ ਤੇ ਲੂਣ ਮਿਰਚ ਮਸਾਲਾ ਪਾ ਲਿਆ। ਇਹ ਮਹਾਂਵੀਰ ਦਾ ਅਲੱਗ ਕੱਢ ਲਿਆ, ਕਿਉਂਕਿ ਮਹਾਂਵੀਰ ਨੂੰ ਧਨੀਆ ਵੀ ਨਹੀਂ ਖਾਂਦਾ, ਪਿਆਜ਼ ਵੀ ਨਹੀਂ ਖਾਂਦਾ, ਉਹਨੂੰ ਅਲੱਗ ਕੱਢਣਾ ਪੈਂਦਾ। ਤੇ ਹੁਣ ਬਣਾਵਾਂਗੇ ਆਲੂ ਦੇ ਪਰੌਂਠੇ। ਬਾਕੀ ਸਾਰੇ ਕੰਮ ਧੰਦੇ ਨਿਬੜ ਗਏ ਸੀਗੇ। ਬੱਚਿਆਂ ਨੂੰ ਨਵਾਤਾ ਸਿਰ, ਅਸੀਂ ਵੀ ਨਹਾ ਧੋ ਲਏ ਸਾਰਾ ਕੁਛ, ਝਾੜੂ ਪੋਚਾ, ਕੱਪੜੇ ਤਾਂ ਮੈਂ ਰਹਿੰਦੇ ਹਜੇ ਉਹਨਾਂ ਦੇ। ਤੇ ਹੁਣ ਪਹਿਲਾਂ ਖਾਵਾਂਗੇ ਆਲੂ ਦੇ ਪਰੌਂਠੇ।
ਥੋੜੀ ਨੇ।
ਅਸੀਂ ਤਾਂ ਰੋਜ਼ ਡੇਲੀ ਬਣਾਉਂਦੇ ਨਹੀਂ ਹੈਗੇ, ਕਿਉਂਕਿ ਅਸੀਂ ਆਪ ਨਹੀਂ ਖਾਂਦੇ ਨਾ, ਜਵਾਕਾਂ ਨੂੰ ਬਣਾ ਦਿੰਦੇ ਹੁੰਦੇ ਆ। ਸਾਨੂੰ ਤਾਂ ਬਹੁਤ ਟਾਈਮ ਹੋ ਗਿਆ, 2-2.5 ਮਹੀਨੇ ਬਾਅਦ ਬਣਾਉਣ ਲੱਗੇ ਆ ਅਸੀਂ ਤਾਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਪਰੌਂਠੇ ਬਣਨੇ ਸ਼ੁਰੂ ਹੋ ਗਏ। ਮੈਂ ਦੋ ਕੁ ਬੁਰਕੀਆਂ ਖਾ ਆਇਆ, ਗਰਮ ਬਾਹਲਾ ਸੀਗਾ।
ਇਹ ਤਾਂ ਗਰਮ ਆ।
ਹੋਰ ਮਸਾਂ ਖਾ ਕੇ ਆਇਆ ਦੋ ਬੁਰਕੇ, ਇੱਕੋ ਹੀ ਖਾਧੀ ਆ, ਦੂਜੀ ਵੀ ਨਹੀਂ ਖਾਧੀ।
ਸਵਾਦ ਆ ਲੂਣ ਮਿਰਚ, ਠੀਕ ਆ।
ਬਹੁਤ ਟੇਸਟੀ, ਲੂਣ ਮਿਰਚ ਜਮਾਂ ਹੀ ਓਕੇ ਆ। ਪਹਿਲੇ ਚ ਹੀ ਅਦਰਕ ਲਸਣ ਦਾ ਟੇਸਟ ਆ ਗਿਆ, ਪਹਿਲੇ ਚ ਹੀ ਗੱਲ ਹੀ ਬਣ ਗਈ। ਪਾਇਆ ਕੀ ਕੁਛ ਆ ਵਿੱਚ ਹੋਰ?
ਅਦਰਕ ਪਾਇਆ, ਅਦਰਕ, ਧਨੀਆ, ਹਰੀਆਂ ਮਿਰਚਾਂ,
ਅੱਛਾ, ਪਿਆਜ਼ ਹੈ,
ਪਿਆਜ਼
ਬਹੁਤ ਸਵਾਦ ਆ।
ਤਾਂ ਪੈ ਗਿਆ।
ਗਰਮਾ ਗਰਮ ਛਿੱਟਾ ਪੈ ਗਿਆ ਮੇਰੇ ਤੇ। ਕੀ ਹੋ ਗਿਆ?
ਮੇਰੇ ਕੱਪੜੇ ਨਹੀਂ ਪੂੰਝਦੇ ਤੁਸੀਂ ਤਾਂ।
ਸੂਟ ਨੂੰ ਥੋੜੀ ਪੂੰਝਿਆ, ਐ ਪੂੰਝਿਆ, ਬਾਂਹ ਨੂੰ ਪੂੰਝਿਆ ਮੈਂ ਤਾਂ। ਪਰੌਂਠਾ ਖਾ ਲਿਆ ਮੈਂ, ਦੋ ਖਾ ਗਿਆ, ਇੱਕ ਬੁਰਕੀ ਇਹਦੇ ਵਾਲੇ ਚੋਂ ਲੈ ਗਿਆ, ਬਲਜਿੰਦਰ ਵਾਲੇ ਚੋਂ। ਬਹੁਤ ਟੇਸਟੀ ਪਰੌਂਠੇ ਬਣੇ ਆ। ਬਸ ਹੁਣ ਬਿੰਦ ਨੂੰ ਫਿਰ ਚਾਹ ਪੀਵਾਂਗੇ ਹਨਾ।
ਹਾਂਜੀ, ਗੁਰਮੇਹਰ ਲੋਕ ਲਾਉਂਦਾ ਵਾ, ਅਸੀਂ ਥੋੜਾ ਜਿਹਾ ਜਾ ਕੇ ਆਉਂਦੇ ਆ ਇੱਥੇ ਬਾਜ਼ਾਰ ਤੱਕ। ਗੁਰਮੇਹਰ ਤੇ ਮਹਾਂਵੀਰ ਨੂੰ ਇੱਕ ਪਜਾਮੇ ਲੈ ਕੇ ਦੇਣੇ ਸੀਗੇ ਗਰਮੀ ਵਾਲੇ, ਇੱਕ ਇੱਕ ਪਜਾਮਾ, ਤੇ ਗਰਮੀ ਵਾਲੇ ਇਹਨਾਂ ਕੋਲ ਹੈ ਨਹੀਂ ਸੀ ਕੱਪੜੇ। ਤੇ ਪਹਿਲਾਂ ਅਸੀਂ ਪਿਛਲੀ ਵਾਰ ਲੈ ਕੇ ਨਹੀਂ ਦਿੱਤੇ ਸੀਗੇ, ਤੇ ਉਹ ਹੁਣ ਜਿਹੜੇ ਪਿਛਲੀ ਵਾਰ ਇਦਾਂ ਵਾਲੇ ਪਾਉਂਦੇ ਸੀ ਉਹ ਹੁਣ ਉੱਚੇ ਹੋ ਗਏ ਤੇ ਹੁਣ ਉਹਦੇ ਲੰਬੇ ਹੋ ਗਏ, ਤਾਂ ਕਰਕੇ ਇੱਕ ਇੱਕ ਟੀ-ਸ਼ਰਟ ਲੈ ਦਾਂਗੇ ਇਹਨਾਂ ਨੂੰ, ਦੇਖਦੇ ਆ।
ਹਲੋ।
ਹਾਂਜੀ, ਪਹੁੰਚ ਗਏ ਸੀ ਜ਼ੂਡੀਓ ਸਟੋਰ ਤੇ ਜੀ ਅਸੀਂ ਕੱਪੜੇ ਲੈਣ ਵਾਸਤੇ। ਇੱਥੋਂ ਲੈ ਲੈਣੇ, ਬ੍ਰਾਂਡ ਸਸਤਾ, ਨਾਲੇ ਘਰੇ ਪਾਉਣ ਵਾਲੇ ਲੈਣੇ ਆ ਪਜਾਮੇ ਬੱਚਿਆਂ ਨੇ।
ਮੋਲ ਨਹੀਂ ਆਉਣਾ, ਉਹਦੇ ਮੀਡੀਅਮ ਹੀ ਆਊਗਾ। ਹੁਣ ਕਿਆ ਪਾ ਕੇ ਦੇਖ, ਗੁਰਮੇਹਰ ਨੂੰ ਫੜਾ ਕੇ ਆਈ।
ਆਏ ਨੇ ਪਸੰਦ ਕੋਈ?
ਅਰੇ ਤੇ ਜਵਾਕਾਂ ਨੂੰ ਇੱਕ ਇੱਕ ਟੀ-ਸ਼ਰਟ, ਇੱਕ ਪਜਾਮਾ। ਆ ਬੱਚੀ ਬੂਟ ਚੱਕ ਲਏ ਇਹਨਾਂ।
ਲੈਣੇ ਆ ਕੁਛ ਕਿ ਗੇੜੇ ਕੱਢਣੇ ਆ?
ਦੇਖਦੇ ਆ, ਦੇਖਣ ਦਾ ਕਿਹੜਾ ਬਿੱਲ ਆਉਂਦਾ।
ਲੈਣੇ ਕਿ ਗੇੜੇ ਕੱਢਣੇ?
ਮੈਂ ਕਿਹਾ ਦੇਖੀ ਤਾਂ ਸੀ ਵੀ ਕੀ ਕੁਛ ਆ ਗਿਆ, ਕੀ ਕੀ ਕੁਛ ਦੁਨੀਆ ਦਾ ਡਿਜ਼ਾਈਨ ਆਏ ਹੋਏ ਆ। ਦਿਖਾਈ ਨਹੀਂ ਮੈਨੂੰ ਆਵੇ ਸਵਾਦ ਸਵਾਦ ਆ।
ਹੁਣ ਮੰਮਾ ਹੁਣੀ ਪਰਫਿਊਮ ਲੈ ਰਹੇ ਆ।
ਆਪਾਂ ਉਹੀ ਵਧੀਆ ਨੇ, ਆਪਾਂ ਹੀ ਕਹਿਣਾ।
ਮੈਂ ਕਹਿੰਦਾ ਆਹ ਬੜੇ ਸਵਾਦ ਆ।
ਇਹਦਾ ਟੱਕਣ ਨਹੀਂ ਹੈਗਾ, ਨਹੀਂ ਢੱਕਣ ਚੈੱਕ ਕਰੀਦੇ ਹੁੰਦੇ ਨੇ ਕਿ ਹਮੇਸ਼ਾ ਪਤਾ ਕਿਹੜਾ।
ਨਹੀਂ ਮੇਰਾ ਵਧੀਆ ਮੈਂ ਮਿਲੇ।
ਹੁਣ ਸਮਾਨ ਲੈ ਲਿਆ ਸੀਗਾ, ਹੁਣ ਬਾਹਰ ਜਾ ਰਹੇ ਹੈਗੇ। ਸਾਹਮਣੇ ਨਵਾਂ ਪਲਾਜ਼ਾ ਖੁੱਲਿਆ ਤੇ ਜ਼ੂਡੀਓ ਵੀ, ਆਕਟੇਵੀਆ ਤੇ ਇੱਕ ਫਰਨੀਚਰ ਦਾ। ਆਹ ਦੇਖੋ ਪੂਰਾ ਰਸ਼ ਅੱਜ ਇੱਥੇ।
ਹਾਂਜੀ, ਇਹ ਸ਼ੋਰੂਮ ਜਿਹੜਾ ਨਾ ਇਹ ਪੂਰਾ ਸਸਤਾ, ਬਹੁਤ ਸਸਤਾ। ਆਈ ਲਾ ਲਓ ਵੀ ਜਿਹੜੇ ਆਮ ਸਾਰੇ ਹੁੰਦੇ ਨੇ ਉਹ ਸਾਰੇ ਇੱਥੋਂ ਆ ਕੇ ਲੈ ਸਕਦੇ ਆ ਨਾ, ਬਾਈ ਕਰ ਸਕਦੇ ਆ ਇਹ ਚੀਜ਼।
ਬਾਕੀਆਂ ਦੇ ਮੁਕਾਬਲੇ ਰੇਟ ਘੱਟ ਆ। ਹਾਂ,
ਠੀਕ ਆ, ਬਹੁਤ ਰੇਟ ਠੀਕ ਆ, ਕਿਉਂਕਿ ਬੱਚਿਆਂ ਦੇ ਕੱਪੜੇ ਅਸੀਂ ਲੈ ਕੇ ਆਏ ਆ ਗਰਮੀਆਂ ਵਾਸਤੇ, ਹੈ ਨਹੀਂ ਸੀ ਇਹਨਾਂ ਕੋਲੇ। ਹਾਂਜੀ, ਆ ਗਏ ਸੀ ਅਸੀਂ। ਆ ਲਿਆਤਾ ਇਹਨਾਂ ਨੂੰ ਇੱਕ ਆ ਦੇ, ਇੱਕ ਇੱਕ ਟੀ-ਸ਼ਰਟ ਲਿਆਤੀ, ਇੱਕ ਇੱਕ ਪਜਾਮਾ ਲਿਆਤਾ। ਆ ਗੁਰਮੇਹਰ ਦੀ ਆ, ਆ ਗੁਰਮੇਹਰ ਦੀ ਇੱਕ, ਇਹ ਗੁਰਮੇਹਰ ਦੀ ਆ ਨਾ, ਆ ਮਹਾਵੀਰ ਦੀ ਆ, ਤੇ ਆ ਗੁਰਮੇਹਰ ਨੂੰ ਇੱਕ ਪਜਾਮਾ ਲਿਆਤਾ, ਘਰੇ ਪਾਉਣ ਨੂੰ ਲਿਆਂਦੇ ਨੇ ਇੱਕ।
ਇੱਕ ਆ ਬੂਟ ਲਿਆਂਦੇ ਨੇਗੇ,
ਆ ਮਹਾਵੀਰ ਨੂੰ ਪਜਾਮਾ ਲਿਆ, ਉਹ ਬੂਟ ਲਿਆਂਦੇ ਇਹਨਾਂ ਨੂੰ ਘਰੇ ਖੇਡਣ ਵਾਸਤੇ, ਜਿਵੇਂ ਕ੍ਰਿਕਟ ਖੇਡਦੇ ਹੁੰਦੇ ਨੇ।
ਨਾਲੇ ਮੇਰੇ ਮੇਚ ਆ ਕੇ ਦੇਖੋ
ਇਹ ਸਸਤੇ ਮਿਲ ਗਏ। ਇਹ 300 ਦਾ ਹੈ ਨਾ ਇੱਕ ਜੋੜਾ, ਰਬੜ ਜੀ ਦੇ ਬੂਟ ਨੇ, 300 ਦਾ ਇੱਕ ਜੋੜਾ ਇਹ ਇਹਨਾਂ ਨੂੰ ਦੋਨਾਂ ਨੂੰ।
ਆ ਰਬੜ ਜਿਹੇ ਨੇ, ਐ ਵੀ ਆਪ ਪਾਉਣ ਨੂੰ ਵਧੀਆ ਰਹਿਣਗੇ ਇਹ, ਘਰੇ ਘਰੇ ਪਾ ਲਿਆ ਕਰਨਗੇ, ਮਾੜਾ ਮੋਟਾ ਟਿਊਸ਼ਨ ਜਾਣਾ ਜਿਵੇਂ ਹਨਾ, ਵਧੀਆ ਨੇ ਇਹ।
ਹਾਂ, ਟਿਊਸ਼ਨ ਟਾਸ਼ਨ ਪਾਉਣ ਨੂੰ ਜਾਂ ਘਰੇ ਪਾ ਕੇ ਖੇਡਣ ਵਾਸਤੇ, ਚੱਪਲਾਂ ਤੋੜ ਲੈਂਦੇ ਨੇ, ਤਾਂ ਕਰਕੇ ਇਹਨਾਂ ਨੂੰ ਲੈ ਤੇ ਇਹ 300-300 ਵਾਲੇ।
ਹਾਂ, ਖੇਡਣ ਖੁੱਡਣ।
ਇੱਕ ਆਹ ਲੈ ਤੇ ਇਹਨਾਂ ਨੂੰ, ਬਸ ਹੋਰ ਕੁਛ ਨਹੀਂ ਲਿਆਂਦਾ। ਹੋਰ ਅਸੀਂ ਇੱਥੇ ਖੜ ਕੇ ਘੁੰਮ ਘੁੰਮ ਕੇ ਸਾਰਾ ਕੁਝ ਦੇਖਿਆ ਵੀ ਕੀ ਆਇਆ ਹੋਇਆ ਕੀ ਨਹੀਂ ਆਇਆ ਹੋਇਆ। ਅਸੀਂ ਕਿਹਾ ਦੇਖਣ ਦੇ ਕਿਹੜਾ ਪੈਸੇ ਆ।
ਪਰ ਐ ਵੀ ਕੁੱਤੇ ਚੱਕੇ ਜਿਹੇ ਬਾਹਲੀਆਂ ਪਾਉਂਦੇ ਨੇ ਅੱਜ ਕੱਲ੍ਹ ਲੋਕ ਹਨਾ, ਛੋਟੇ ਛੋਟੇ ਮੁੰਡਿਆਂ ਦੇ ਦੇਖ ਲੈ ਤੂੰ, ਟੀ-ਸ਼ਰਟ ਨੀਵੇਂ ਨੀਵੇਂ ਚੱਲ ਪਈਆਂ, ਕੁੜੀਆਂ ਦੇ ਕੱਪੜੇ ਉੱਚੇ ਉੱਚੇ ਚੱਲ ਪਏ, ਪਤਾ ਨਹੀਂ ਕਿੱਧਰ ਨੂੰ ਦੁਨੀਆ ਹੋ ਗਈ ਹੈ।
ਹਾਂ, ਕੁੜੀਆਂ ਪਾਉਂਦੀਆਂ ਉੱਚੇ ਉੱਚੇ ਨੇ,
ਮਾਂ ਵੀ ਤੇ ਬੂਟਾਂ ਦਾ ਰੰਗ ਤਾਂ ਦਿਖਾ ਦੋ,
ਤੇ ਜੇ ਮੈਂ ਹੁਣ ਟਿਊਸ਼ਨ ਜਾਂਦੇ ਜਵਾਕ ਪਾ ਜਾਇਆ ਕਰਨਗੇ ਪਜਾਮਾ ਟੀ-ਸ਼ਰਟ।
ਮਾਂ ਵੀ ਦੇ ਸ਼ੂਜ਼ ਤਾਂ ਦਿਖਾਓ, ਕਿੰਨਾ ਸੋਹਣਾ ਕਲਰ ਆ। ਮਾਂ ਵੀ ਦਿਖਾਇਆ ਨਾ, ਇੱਧਰ ਆ ਕੇ, ਇੱਧਰ ਆ।
ਗੁਰਮੇਹਰ ਵਾਲੇ ਤੁਸੀਂ ਪਾ ਲਏ? ਉਹ ਗੁਰਮੇਹਰ ਦੇ ਜਿਹੜੇ ਪਾਈ ਬੈਠੇ ਨੇ, ਆ ਮਹਾਂਵੀਰ ਦੇ ਆ।
ਆ ਮਾਂ ਵੀ ਦੇ ਦੇਖੋ, ਸੋਹਣਾ ਰੰਗ ਹੈ ਨਾ।
ਉਹ ਸਸਤੇ ਜਿਵੇਂ ਵਧੀਆ ਨੇ, ਵਧੀਆ ਮਿਲ ਗਏ।
300-300 ਦਾ ਜੋੜਾ ਮਿਲ ਗਿਆ। ਇਹ ਇੰਨੇ ਦੀ ਮੈਨੂੰ ਤਾਂ ਬਾਹਰੋਂ ਮਿਲਦੇ ਹੋਣਗੇ ਦੁਕਾਨਾਂ ਤੇ। ਇਹ ਐ ਵੀ ਚੱਲ ਕੰਪਨੀ ਦੇ ਗਏ ਆ ਤਾਂ ਮਾੜਾ ਮੋਟਾ ਥੋੜੀ ਕੁਆਲਿਟੀ ਹੋਊਗੀ ਇਹਦੀ ਹਨਾ।
ਪਰ ਉਹਨੇ ਸੋਹਣੇ ਵੀ ਲੱਗਦੇ ਪਾਏ ਹੋਏ। ਹਾਂ,
ਆਹ ਨਹੀਂ ਲੈਣੇ ਗ੍ਰੇ ਕਲਰ ਦੇ, ਕਿਉਂਕਿ ਉਹਦੇ ਸਾਈਜ਼ ਦੇ ਮਿਲੇ ਨਹੀਂ ਹੈਗੇ, ਇਹੋ ਜਿਹੇ ਲੈਣੇ ਸੀਗੇ ਪਹਿਲਾਂ ਤਾਂ।
ਤੇ ਗੁਰਮੇਹਰ ਦੇ 9 ਨੰਬਰ ਆਇਆ ਅੱਜ, 8 ਅੱਗੇ 8 ਆਉਂਦਾ ਹੁੰਦਾ ਤੇ 9 ਆਇਆ, 8 ਵੀ ਛੋਟਾ ਸੀ ਉਹਦੇ।
ਪਰ ਇਹ ਸਾਈਜ਼ ਮੈਨੂੰ ਛੋਟੇ ਲੱਗਦੇ, ਮੇਰੇ ਤਾਂ 7-8 ਨੰਬਰ ਆਉਂਦਾ ਮੇਰੇ, ਜ਼ਿਆਦਾ ਤੋਂ ਜ਼ਿਆਦਾ 8 ਆ ਜਾਂਦਾ ਆਮ ਬੂਟ ਦਾ। ਇਹ ਮੇਰੇ ਵੀ 9 ਆ ਰਿਹਾ, ਪਤਾ ਨਹੀਂ ਕੀ ਕਾਰਨ ਹੈ, ਇਹ ਛੋਟੇ ਨੇ, ਪਤਾ ਨਹੀਂ ਪੈਰਾਂ 'ਚ।
ਮਹਾਂਵੀਰ ਦੇ ਕਿੰਨਾ ਆਇਆ?
ਮਹਾਂਵੀਰ ਦੇ ਤਾਂ 5 ਆ ਕਿ 6 ਆ?
ਮੇਰੇ 5 ਆਇਆ।
5 ਹੈ,
ਉਹਦੇ ਆਮ 6 ਆਉਂਦਾ, ਇਹ 5 ਆ ਗਿਆ,
ਮੇਰਾ ਪਾਪਾ ਗੁੱਠਾ
ਪਤਾ ਹੀ ਨਹੀਂ
ਪਤਾ ਹੀ ਨਹੀਂ।
ਇੱਥੇ ਆਂਦਾ, ਇੱਥੇ ਆਂਦਾ ਗੁੱਠਾ, ਦੇਖੋ।
ਹੈ, ਪੂਰਾ ਹੀ ਹੈ ਤੇਰੇ ਹੈ। ਅੰਗੂਠਾ ਉੱਪਰ ਚੱਕ, ਜਿਵੇਂ ਮੇਰਾ ਦਿਖਦਾ ਐਂ ਦਿਖਾ ਦੇ। ਹਾਂਜੀ, 4:30 ਹੋ ਗਏ ਸ਼ਾਮ ਦੇ ਤੇ ਭੁੱਖ ਲੱਗੀ ਸੀ, ਇਹਦਾ ਕੇਲਾ ਲਾ ਕੇ ਖਿੱਚਣਾ ਉਹਦਾ ਹੈ, ਤੇ ਇਹਨੇ ਉਠਾਈ ਆ ਭੁੱਖ, ਕਹਿੰਦੀ ਵੀ ਭੁੱਖ ਲੱਗੇ, ਕਿਉਂਕਿ ਅਸੀਂ ਰੋਟੀ ਵੀ ਨਾ 12 ਕੋਈ ਖਾ ਗਏ ਸੀਗੇ ਦੁਪਹਿਰੇ, ਤੇ ਉਹ ਤੋਂ ਬਾਅਦ ਫਿਰ ਹੁਣ 4-5 ਵੱਜ ਗਏ, ਕੁਝ ਨਹੀਂ ਖਾਧਾ ਵਿੱਚ ਦੀ, ਚਾਹ ਪੀਤੀ ਸੀ ਆ ਕੇ, ਭੁੱਖ ਜਿਹੀ ਲੱਗੀ ਕਹਿੰਦੇ। ਤੇ ਹੁਣ ਮੈਂ ਪੋਹਾ ਤਿਆਰ ਕਰਨ ਲੱਗਿਆ। ਮੈਂ ਮਸਾਲੇ ਕੱਟ ਲਿਆ, ਦੇਖੋ ਟਮਾਟਰ ਕੱਟ ਲਿਆ ਇੱਕ, ਇੱਕ ਪਿਆਜ਼ ਕੱਟ ਲਿਆ, ਹਰੀ ਹਰੀ ਮਿਰਚ, ਕੜੀ ਪੱਤਾ ਇਹ ਘਰੇ ਹੀ ਲੱਗਿਆ ਹੋਇਆ ਆਪਣੇ ਦਰਖਤ, ਉੱਥੋਂ ਹੀ ਤੋੜ ਲਏ ਕੜੀ ਪੱਤੇ ਦੇ। ਤੇ ਬਾਕੀ ਹੁਣ ਤੇਲ ਤੂਲ ਬਣਾ ਕੇ ਮੈਂ ਬਣਾਉਣ ਲੱਗਿਆ ਪੋਹਾ। ਦੇਖਦੇ ਹਾਂ, ਅੱਜ ਮੈਂ ਪਹਿਲੀ ਵਾਰ ਬਣਾ ਰਿਹਾ, ਐਕਚੁਅਲੀ ਘਰ 'ਚ ਕਦੇ ਬਣਿਆ ਹੀ ਨਹੀਂ ਹੈਗਾ ਪੋਹਾ। ਤੇ ਐਤਕੀ ਦੇਖਦੇ ਆਂਗੇ ਕੀ ਟੇਸਟ ਬਣਦਾ ਇਹਦਾ। ਬਾਹਰ ਵਾਲਾ ਤਾਂ ਖਾਧਾ ਕਈ ਵਾਰੀ, ਜਿਵੇਂ ਅਸੀਂ ਕਈ ਵਾਰ ਘੁੰਮਣ ਜਾਂਦੇ ਹਾਂ ਉੱਥੇ ਸਾਊਥ ਇੰਡੀਆ ਗਏ ਸੀ, ਉਧਰ ਸਵੇਰੇ ਸਵੇਰੇ ਮਿਲਦਾ ਇਸ ਤਰ੍ਹਾਂ ਦਾ ਖਾਣਾ।
ਪੋਹਾ ਲੈ ਕੇ ਇਹਨੂੰ ਪਾਣੀ ਪਾ ਕੇ ਚੰਗੀ ਤਰ੍ਹਾਂ ਧੋ ਲੈਣਾ, ਮੈਲ ਗੰਦਾ ਪਾਣੀ ਦਾ ਕੱਢ ਦੇਣਾ ਸਾਰਾ।
ਹਾਂਜੀ, ਸਾਰਾ ਕੁਝ ਪਾ ਲਿਆ ਜੀ ਇਹਦੇ ਵਿੱਚ। ਹੁਣ ਇੱਕ ਪਿਆਜ਼ ਪਾਇਆ ਸੀਗਾ, ਇੱਕ ਟਮਾਟਰ, ਤਿੰਨ ਕੁ ਹਰੀਆਂ ਮਿਰਚਾਂ ਪਾਈਆਂ ਨੇ ਬਰੀਕ ਕੱਟ ਕੇ, ਤੇ ਕੜੀ ਪੱਤਾ ਪਾ ਲਿਆ। ਹੁਣ ਥੋੜ੍ਹਾ ਜਿਹਾ ਭੁੰਨ ਲੈਂਦੇ ਆ। ਇੱਕ ਚਮਚਾ ਪਹਿਲਾਂ ਘਿਓ ਦਾ ਪਾਇਆ ਸੀ, ਮੈਂ ਦੇਸੀ ਘਿਓ ਯੂਜ਼ ਕੀਤਾ ਸੀ ਇਹਦੇ ਵਾਸਤੇ। ਬਾਕੀ ਤਾਂ ਫਿਰ ਉਹ ਮਸਾਲਾ ਮਸਾਲਾ ਬਾਅਦ 'ਚ ਪਾਵਾਂਗੇ। ਜੀਰਾ ਪਾ ਲਿਆ ਸੀ ਪਹਿਲਾਂ ਥੋੜ੍ਹਾ ਜਿਹਾ। ਪੋਹਾ ਇੱਧਰ ਸਾਫ਼ ਕਰਕੇ ਰੱਖਿਆ ਪਿਆ, ਦੇਖੋ ਇੱਕ ਵਾਰੀ ਭਿਉਣਾ ਹੁੰਦਾ, ਜ਼ਿਆਦਾ ਨਹੀਂ ਭਿਉਣਾ ਹੁੰਦਾ ਹੈਗਾ। ਲਓ ਜੀ, ਇਹਨੇ ਤੜਕਾ ਤੜਕਾ ਲੱਗ ਰਿਹਾ, ਥੋੜਾ ਸਲੋ ਕਰਕੇ ਮੈਂ ਰੱਖਿਆ ਸੀ, ਉਹਦੇ ਨਾਲ ਫਿਰ ਵਧੀਆ ਬਣ ਜਾਂਦਾ, ਟਮਾਟਰ ਟਮੂਟਰ ਚੰਗੇ ਘੁਲ ਜਾਂਦੇ ਨੇ। ਤੇ ਇਹ ਬੈਠੇ ਪੜ੍ਹਾ ਰਹੇ ਨੇ ਬੱਚਿਆਂ ਨੂੰ। ਹਾਂ ਵੀ ਹੋ ਗਈ ਪੜ੍ਹਾਈ ਤੇਰੀ?
ਹੱਡ ਭੰਨਣੇ।
ਉਹਦੀ ਪੜ੍ਹਾਈ ਹੋਈ ਹੋਈ ਹੈ ਕਿ ਕਲਾਸ ਛੋਟੀ ਆ ਉਹਦੀ, ਉਹਨੇ ਤਿੰਨ ਚਾਰ ਚੈਪਟਰ ਸੀ, ਇਹਦਾ ਪੂਰੇ ਦਾ ਪੂਰਾ ਸਿਲੇਬਸ ਆ। ਤੇ ਮੁਹਾਵਰੇ ਸੁਣ ਰਹੇ, ਮੁਹਾਵਰੇ ਸੁਣ ਰਹੇ ਹੋ? ਮੁਹਾਵਰੇ ਸੁਣ ਰਹੇ ਨੇ, ਇਹ ਤੋਂ ਹੈਗੇ ਨੇ 150-200 ਨੇ।
ਬਹੁਤ।
ਹੁਣ ਮੈਂ ਚੱਲਦਾ ਦੇਖਦਾ ਕਿ ਤੜਕਾ ਮੱਚੀ ਨਾ ਜਾਵੇ। ਲਓ ਜੀ, ਤੜਕਾ ਤਿਆਰ ਆ। ਇਹਦੇ ਵਿੱਚ ਹੁਣ ਲੂਣ ਮਿਰਚ ਵਗੈਰਾ ਪਾਉਣੇ ਆਗੇ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਾਂਗੇ। ਇਹਦੇ ਵਿੱਚ ਪੋਹਾ ਪਾ ਦਾਂਗੇ ਆਪਾਂ। ਪੋਹਾ ਪਾ ਕੇ ਇਹਨੂੰ ਮਿਕਸ ਕਰ ਦਿੰਦੇ ਸਾਰੇ ਨੂੰ ਚੰਗੀ ਤਰ੍ਹਾਂ। ਲਓ ਜੀ, ਪੋਹਾ ਬਣ ਕੇ ਰੈਡੀ ਆ, ਮਿਕਸ ਹੋ ਕੇ। ਉੱਪਰ ਦੀ ਆਪਾਂ ਥੋੜਾ ਧਨੀਆ ਪਾ ਦਿੰਦੇ ਆ ਹਰਾ। ਲਓ ਜੀ, ਰੈਡੀ ਹੋ ਗਿਆ ਜੀ। ਆਹ ਲੈ ਲਈ ਭਾਂਡੇ ਨਾਲ ਤੇ ਖਾਂਦੇ ਹੁਣ ਬਹਿ ਕੇ। ਇਹ ਵੀ ਐ ਚੁਸਤ ਹੋ ਕੇ ਬਹਿ ਕੇ ਦੇਖ ਲਓ ਸਾਰੇ ਜਣੇ, ਐਨ ਚਿਹਰੇ ਖਿੜ ਗਏ ਇਹਨਾਂ ਦੇ ਹੈ ਦੇਖ ਕੇ ਪੋਹਾ। ਉਹ ਵੀ ਆ ਗਿਆ ਮਹਾਵੀਰ ਵੀ ਉੱਠ ਕੇ।
ਉਹਨੇ ਜਿਹਨੇ ਖਾਣਾ ਨਹੀਂ ਪਹਿਲਾਂ ਉੱਠ ਕੇ ਆਇਆ,
ਖਾਣਾ ਹੀ ਨਹੀਂ ਉਹਨੇ।
ਇਹ ਇਹਦਾ ਭੱਜਿਆ ਹੋਊਗਾ, ਸਵਾਦ ਹੀ ਬੜਾ ਬਣਾਇਆ ਮੈਂ।
ਉਹਨੇ ਖਾਣਾ ਹੀ ਨਹੀਂ, ਉਹ ਖਾਣਾ ਹੀ ਨਹੀਂ ਉਹਨੇ।
ਮੈਂ ਕਹਿੰਦਾ ਕੋਕੇ ਜੜੇ ਪਏ ਆ, ਦੇਤਾ ਸੀ ਮੈਂ ਕਹਿੰਦਾ ਮਾਰ ਥੱਲੇ ਰੱਖੋ ਕੁਛ ਮੰਜੇ ਤੇ।
ਇਹ ਤੇ ਹਲਦੀ ਨਹੀਂ ਪੈਂਦੀ ਹੁੰਦੀ।
ਪੈਂਦੀ ਹੁੰਦੀ ਹੈ ਕਿ ਮੈਂ ਦੇਖੀ ਆ, ਪੈਂਦੀ ਆ ਉੱਥੇ ਬਣਦੀ ਦੇਖੀ ਆ ਮੈਂ। ਆਪਣੇ ਇੱਧਰ ਜਿਹੜਾ ਆਫਿਸ ਦਾ ਰੈਸਟ ਹਾਊਸ ਆ, ਉੱਥੇ ਕੁੱਕ ਬਣਾਉਂਦਾ ਹੁੰਦਾ, ਸਭ ਕੁਝ ਪਾਉਂਦਾ ਉਹ। ਤੁਸੀਂ ਪਹਿਲਾਂ ਚੈੱਕ ਕਰਕੇ ਦੇਖੋ ਮਾੜਾ ਜਿਹਾ ਟੇਸਟ ਕਿਵੇਂ ਆ।
ਬਹੁਤ ਸਵਾਦ ਹੈ। ਵਾਹ, ਹਾਂਜੀ।
ਉਹੀ ਦੇਖ ਕੇ ਪਤਾ ਲੱਗਦਾ। ਗਰਮ ਨਾ ਹੋਵੇ ਭਾਂਡਾ ਥੱਲੋਂ, ਇੱਥੋਂ ਗਰਮ ਹੋਣਾ
ਨਹੀਂ, ਫਿਰ ਤਾਂ ਸਹੀ।
ਤਾਂ ਪਾਊਗਾ।
ਦੇਖਣ ਤੇ ਸਵਾਦ ਹੈਗਾ।
ਇੰਨਾ ਵਧੀਆ ਬਣਾਤਾ ਮੈਂ।
ਬਹੁਤ ਸਵਾਦ ਬਣਿਆ।
ਖਾਣਾ ਹੁਣ?
ਨਾ ਤੇ ਥੋੜਾ ਕਦੋਂ ਬਣਾਇਆ ਇੰਨਾ?
ਉਹ ਯਾਰ ਬਥੇਰਾ ਹੀ ਪੌਣਾ ਕੌਲਾ ਸੀਗਾ ਇਹ, ਮੈਨੂੰ ਲੱਗਦਾ ਜ਼ਿਆਦਾ ਫੁੱਲਦੇ ਹੀ ਨਹੀਂ ਹੈਗੇ, ਬਣੇ ਹੀ ਘੱਟ ਆ।
ਇਹ ਫੁੱਲਦਾ ਹੀ ਨਹੀਂ ਹੁੰਦਾ।
ਚਲੋ ਅੱਗੇ ਤੋਂ ਹਿਸਾਬ ਆ ਗਿਆ।
ਮੈਂ ਤੇ ਗੁਰਮੇਹਰ ਨੇ ਖਾ ਲਿਆ, ਮਹਾਂਵੀਰ ਨੇ ਕਹਿੰਦਾ ਮੈਂ ਖਾਣਾ ਨਹੀਂ ਹੈਗਾ, ਖਾਦਾ ਨਹੀਂ ਹੈਗਾ ਉਹਨੇ, ਤੇ ਇਹ ਖਾਂਦੇ ਨੇ ਹੁਣ।
ਆ ਤੁਸੀਂ ਟੇਸਟ ਦੱਸੋ ਇਹਦਾ ਕਿਵੇਂ ਹੈ?
ਇਹਨਾਂ ਨੂੰ ਵਿੱਚ ਫੋਨ ਆ ਗਿਆ ਸੀਗਾ।
ਬਹੁਤ ਟੇਸਟੀ ਆ।
ਮਹਾਂਵੀਰ ਮਹਾਂਵੀਰ ਨੇ ਖਾ ਕੇ ਵੀ ਨੀ ਦੇਖਿਆ।
ਥੋੜਾ ਨੂਣ ਜ਼ਿਆਦਾ ਲੱਗ ਰਿਹਾ।
ਨਹੀਂ, ਬਹੁਤ ਟੇਸਟੀ ਸੀਗਾ।
ਹਰੀਆਂ ਮਿਰਚਾਂ ਚਾਰ ਪਾਈਆਂ ਸੀ।
ਪਰ ਮੈਨੂੰ ਲੱਗਦਾ ਹਲਦੀ ਪੈਂਦੀ ਨਹੀਂ ਹੁੰਦੀ, ਮੈਨੂੰ ਡਾਊਟ ਆ। ਕਲੀਅਰ ਹੋ ਗਿਆ ਡਾਊਟ, ਹੱਥ ਘੁਮਾਉਣ ਨਾਲ ਡਾਊਟ ਕਲੀਅਰ ਹੋ ਗਿਆ ਵੀ ਪੈਂਦੀ ਹੁੰਦੀ ਆ।
ਠੀਕ ਆ, ਫਿਰ ਮੈਂ ਕਿਹਾ ਚੱਲ ਦੁੱਧ ਹੀ ਪੀ ਲਓ, ਰਾਤ ਨੂੰ ਜਿਹੜਾ ਪੀਣਾ ਨਹੀਂ ਪੀਵਾਂਗੇ, ਹੁਣ ਹੀ ਨਿਬੇੜ ਦਿੰਦੇ ਕੰਮ ਹੁਣ।
ਮੈਂ ਨਹੀਂ ਕਿਹਾ, ਮੈਂ ਕਿਹਾ।
ਚਲੋ ਇਹਨਾਂ ਨੇ ਕਿਹਾ ਠੀਕ ਆ, ਬਹੁਤ ਵਧੀਆ ਸਲਾਹ ਸੀਗੀ, ਕਿਉਂਕਿ ਰਾਤ ਨੂੰ ਮੈਂ ਤਾਂ ਵੈਸੇ ਵੀ ਰਾਤ ਨੂੰ ਪੀਂਦਾ ਨਹੀਂ ਹੈਗਾ ਦੁੱਧ, ਗੈਸ ਗੂਸ ਹੀ ਬਣਦੀ ਹੁਣ ਕਾਫੀ ਚਿਰ ਹੋ ਗਿਆ।
ਤੁਸੀਂ ਸਵੇਰੇ ਨਹੀਂ ਪੀਤਾ ਅੱਜ ਨਾ? ਤੁਸੀਂ ਸਵੇਰੇ ਵੀ ਨਹੀਂ ਪੀਤਾ ਅੱਜ।
ਅੱਜ ਮੈਂ ਸਵੇਰੇ ਵੀ ਨਹੀਂ ਪੀਤਾ ਹੈਗਾ, ਤੇ ਮੈਂ ਕਿਹਾ ਚਲੋ ਇੱਕ ਗਲਾਸ ਪੀ ਲੈਣਾ, ਸ਼ਾਮ ਦਾ ਟਾਈਮ ਆ, ਹਜਮ ਹੁਜਮ ਹੋ ਜੂ ਉਦੋਂ ਤੱਕ ਹਨਾ। ਆਗ ਨਾਲ ਨਾਲ ਪੜ੍ਹੀ ਜਾਂਦੇ ਨੇਗੇ। ਹਾਂਜੀ, ਰੋਟੀਆਂ ਲਾਈ ਜਾਂਦੇ ਨੇ ਇਹ ਰਾਤ ਦੀਆਂ। ਇੱਕ ਰੋਟੀ ਖਾਊਂਗਾ ਅੱਜ ਮੈਂ, ਕਿਉਂਕਿ ਅੱਜ ਮੈਂ ਬਣਾਈ ਹੈਗੀ ਮਟਰ ਮਸ਼ਰੂਮ ਦੀ ਸਬਜ਼ੀ। ਇਹ ਅਲੱਗ ਤੋਂ ਵੀਡੀਓ ਐਡ ਕਰਾਂਗੇ ਅਸੀਂ ਰੈਸਿਪੀ ਵਾਲੀ ਮਟਰ ਮਸ਼ਰੂਮ ਦੀ, ਤੁਸੀਂ ਉੱਥੋਂ ਦੇਖ ਲਓ ਜੇ ਦੇਖਣੀ ਹੋਈ। ਪਰ ਤਿਆਰ ਹੀ ਹੋ ਰਹੀ ਹੈ ਸਬਜ਼ੀ, ਤਕਰੀਬਨ ਬਣੀ ਪਈ ਹੈ, ਬਸ ਫਾਈਨਲ ਟੱਚ ਤੇ ਹੀ ਆ। ਕਿਉਂਕਿ ਇਹਦਾ ਸਪੈਸ਼ਲਿਸਟ ਮੈਂ ਹੀ ਆ। ਇਹ ਕਹਿੰਦੇ ਨੇ, ਕਹਿੰਦੇ ਮੈਨੂੰ ਥੋੜੀ ਜਿਹੀ ਵਧੀਆ ਨਹੀਂ ਲੱਗਦੀ ਆਪਦੀ ਬਣਾਈ ਹੋਈ, ਤੁਹਾਡੀ ਜ਼ਿਆਦਾ ਸਵਾਦ ਲੱਗਦੀ ਆ ਬਣੀ ਹੋਈ, ਤੇ ਅਦਰਵਾਈਜ਼ ਬਣਾ ਤਾਂ ਲੈਂਦੇ ਨੇ ਇਹ ਵੀ।
ਮੇਰੇ ਤੋਂ ਬਣਦੀ ਨਹੀਂ ਵਧੀਆ ਇਹ।
ਤੇ ਚਲੋ ਫਿਰ ਥੋੜੇ ਪੰਪ ਦੇ ਕੇ ਨਾਲੇ ਕੰਮ ਕਰਾਇਆ ਜਾਂਦਾ ਘਰ ਵਾਲੇ ਤੋਂ, ਇਹ ਵੀ ਵਧੀਆ ਤਰੀਕਾ ਹੁੰਦਾ ਉਹ ਤਾਂ।
ਸੱਚੀ ਮੇਰੇ ਤੋਂ ਬਣਦੀ ਨਹੀਂ ਵਧੀਆ ਇਹ, ਕੱਲੀ ਇਹ ਸਬਜ਼ੀ ਮੇਰੇ ਤੋਂ ਵਧੀਆ ਨਹੀਂ ਬਣਦੀ। ਪੰਪ ਦੇ ਗੱਲ ਕਰਨੀ ਹੈ।
ਪੰਪ ਦੀ ਨਹੀਂ ਗੱਲ ਹੈਗੀ। ਚਲੋ ਧੰਨਵਾਦ ਬਹੁਤ ਬਹੁਤ।
ਕੰਮ ਕੁੰਮ ਨਹੀਂ ਮੇਰੇ ਕੋਲ ਜਾਣ ਦੀ।
ਠੀਕ ਆ, ਠੀਕ ਆ, ਫੁਕਰੀਆਂ ਜਿੰਨੀਆਂ ਮਰਜ਼ੀ ਮਰਵਾ ਲਓ। ਉਹ ਵੀ ਸਬਜ਼ੀ ਬਣ ਕੇ ਤਿਆਰ ਆ, ਦੇਖੋ ਗ੍ਰੇਵੀ ਵਧੀਆ ਬਣ ਗਈ ਪੂਰੀ ਗਾੜੀ। ਥੋੜੀ ਦੇਰ ਹੁਣ ਆਪਾਂ ਇਹਨੂੰ ਠੰਡੀ ਕਰਾਂਗੇ, 5-10 ਮਿੰਟ ਇਹਨੂੰ ਰੱਖਾਂਗੇ, ਠੰਡੀ ਹੋ ਕੇ ਹੋਰ ਜ਼ਿਆਦਾ ਵਧੀਆ ਲੱਗੂਗੀ ਇਹ ਯਾਰ। ਹਾਂਜੀ, ਸਬਜ਼ੀ ਸੁੱਪ ਬਣ ਕੇ ਰੈਡੀ ਹੋ ਗਈ ਮਟਰ ਮਸ਼ਰੂਮ ਦੀ।
ਮੇਰੇ ਟੱਕਰ ਦਾ ਡੱਬਾ ਪਿਆ ਪਿੱਛੇ ਜੇ ਢੋਲੀ ਕੋਲੇ, ਢੋਲੀ ਕੋਲੇ ਇੱਕ ਮੂਹਰੇ ਦੇ ਪਿੱਛੇ ਆ ਚਾ।
ਬੜਾ ਇਹ ਗਰਮ ਜਾਵੇ ਗਰਮ ਆ। ਰੋਟੀ ਰੋਟੀ ਲਿਆਏ, ਫੁਲਕਾ ਮੈਂ ਇੱਕੋ ਹੀ ਖਾਊਂਗਾ, ਉਹ ਵੀ ਸਬਜ਼ੀ ਕਰਕੇ। ਬਾਕੀ ਇਹਨਾਂ ਨੇ ਜਿੰਨੀ ਖਾਣੀ ਉਹ ਖਾ ਲੈਣੀ। ਕਿੰਨੇ ਰੋਟੀ ਖਾਣੀ ਆ?
ਮੈਂ ਦੋ ਦੇਖੂੰਗੀ, ਜੇ ਸਵਾਦ ਹੋਈ ਦੋ ਖਾ ਲੂੰ, ਨਹੀਂ ਇੱਕ ਖਾ ਲੂੰ।
ਦੋ ਖਾ ਲੈਣੀਆਂ ਨੇ। ਜੇ ਸਵਾਦ ਹੋਈ ਤਾਂ,
ਦੋ।
ਜੇ ਬਹੁਤ ਸਵਾਦ ਹੋਈ ਫੇਰ।
ਤੂੰ ਨਮਕ ਦੇਖ ਲੈ ਵਿੱਚ।
ਮੈਂ ਕੁਝ ਨਹੀਂ ਦੇਖਿਆ ਹੈਗਾ, ਮੈਂ ਤਾਂ ਘੱਟ ਹੀ ਖਾਣਾ ਹੁਣ, ਮੈਨੂੰ ਤਾਂ ਵਧੀਆ ਲੱਗਣਾ ਜਿੰਨਾ ਪਾਇਆ ਮੈਂ।
ਓਕੇ।
ਤੁਸੀਂ ਚੈੱਕ ਕਰ ਲਓ ਥੋੜੀ ਜਿਹੀ ਪਾ ਕੇ, ਇਹਦੇ ਪਾ ਲਓ ਸਾਈਡ ਤੇ ਭਾਂਡੇ ਦੇ। ਇਹ ਪੜ੍ਹੀ ਜਾਂਦੇ ਨੇ ਹਰੇ ਜਵਾਕ ਬੈਠੇ, ਇਹਦੀ ਪੜ੍ਹਾਈ ਹੋ ਗਈ ਮਹਾਂਵੀਰ ਦੀ।
ਉਹਦੇ ਚਮਚੇ ਲਿਆਈ, ਚਾਰ ਚਮਚੇ ਲਿਆਈ।
ਠੰਡੇ ਹੋ ਲੈਣ ਦੋ, ਫਿਰ ਪਤਾ ਲੱਗਣਾ ਟੇਸਟ ਅਸਲ 'ਚ ਇਹਦਾ। ਗਰਮ ਗਰਮ ਦਾ ਇੰਨਾ ਟੇਸਟ ਨਹੀਂ ਪਤਾ ਲੱਗਦਾ ਹੁੰਦਾ ਚੀਜ਼ ਦਾ।
ਇਹਦਾ ਤਾਂ ਪੰਜਾਬੀ ਵਾਂਗੂ ਖੁੱਲੇ ਦਿਲ ਵਾਂਗੂ ਸਾਰਾ ਕੁਝ ਬੈੱਡ ਤੇ ਰੱਖ ਕੇ ਰੋਟੀ ਖਾਂਦੇ ਆ, ਸ਼ੋਸ਼ੇ ਬੁਸ਼ੇ ਹੱਥੋਂ ਨਹੀਂ ਹੁੰਦੇ।
ਸਹੀ ਗੱਲ ਆ। ਹਾਂ, ਤਾਂ ਸਾਰਾ ਰੋਟੀਆਂ ਦਾ ਡੱਬਾ ਬਣ ਕੇ ਆਇਆ। ਪਲੇਟਾਂ ਅਸੀਂ ਆਹ ਲਿਆਏ ਸੀਗੇ ਜਿਹੋ ਜਿਹੀਆਂ ਆਪਣੇ ਗੁਰਦੁਆਰਾ ਸਾਹਿਬ 'ਚ ਹੁੰਦੀਆਂ ਲੰਗਰ ਵਾਸਤੇ, ਤੇ ਨਾਲੇ ਸਾਫ਼ ਕਰਨੇ ਸੌਖਿਆਂ, ਨਾਲੇ ਕੌਲੀਆਂ ਭਾਂਡੇ ਜਿਹੇ ਨਹੀਂ ਖੜਕਦੇ ਹੈਗੇ ਅੱਡ ਅੱਡ, ਵਧੀਆ ਮਿੰਟੋ ਮਿੰਟ ਖਾਧੇ ਜਾਂਦੇ ਆ।
ਇੱਕ ਮੇਰਾ
ਆ ਦੇਖੀ ਗਰਮਾ ਸਬਜ਼ੀ, ਕੱਪੜੇ ਗੰਦੇ ਹੋਣਗੇ। ਥੋੜੀ ਸਬਜ਼ੀ ਪਾ ਲਈ ਇਹਨਾਂ ਨੇ ਖਾਣ ਵਾਸਤੇ। ਆ ਦੇਖੋ, ਆ ਪੂਰੀ ਜਿਹੜੀ ਆ ਵੱਡਾ ਭਾਂਡਾ ਹੁੰਦਾ ਪੂਰਾ ਡੱਕ ਲਿਆ। ਮੈਨੂੰ ਥੋੜੀ ਪਾਈ ਆ, ਮੈਨੂੰ ਵੀ ਪਾਈ, ਭਾਂਡੇ ਖੁੱਲੇ ਚ ਹੀ ਆ। ਆ ਜਵਾਕਾਂ ਨੂੰ ਆ, ਜਵਾਕ ਘੱਟ ਖਾਂਦੇ ਆ ਥੋੜੀ ਜਿਹੀ ਇਹ, ਕਿਉਂਕਿ ਜਿਹਦੇ ਵਿੱਚ ਆਹ ਅਲੱਗ ਤੋਂ ਹੋਵੇ ਨਾ ਲਸਣ ਪਿਆਜ਼ ਜਿਹਾ ਜਿਹਦਾ ਹੋਵੇ, ਉਹ ਘੱਟ ਹੀ ਖਾ ਕੇ ਰਾਜੀ ਨੇ ਜਵਾਕ।
ਆ ਦਿੱਗੀ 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 ਮੰਮਾ।
ਆ ਦੁਪਹਿਰੇ ਰੋਟੀ ਨਹੀਂ ਖਾਧੀ ਅਸੀਂ, ਭੁੱਖ ਲੱਗੀ ਪਈ ਆ ਰੋਟੀ ਦੀ।
ਆ ਮਿਰਚ ਕੱਢ ਦਈਏ ਪਹਿਲਾਂ ਤਾਂ ਅਸੀਂ ਹੁਣ। ਨਹੀਂ, ਮਸ਼ਰੂਮ ਆ ਇਹ ਤਾਂ। ਉਹ ਮਿਰਚ ਮੁਰਚ ਵਿੱਚ ਹੀ ਘੁਲ ਗਈ ਇਹਦੇ।
ਹਾਂਜੀ,
ਚਲੋ ਫੁਲਕਾ ਇੱਕ ਦੇ ਦਿਓ ਮੇਰਾ, ਬਸ ਇੱਕੋ ਹੀ ਖਾਣਾ ਮੈਂ ਤਾਂ।
ਲੋ ਜੀ,
ਲਿਆਓ ਭਾਈ, ਉਹ ਇੱਕੋ ਹੀ ਰੋਟੀ ਖਾਣੀ ਆ ਆਪਾਂ।
ਲੋ।
ਚਲੋ ਵੀ ਚਲੋ ਮਾਂ ਵੀ ਹੋਇਆ ਸੱਟ ਜਗ੍ਹਾ, ਖਾ ਰੋਟੀ।
ਸਬਜ਼ੀ ਬਹੁਤ ਸਵਾਦ ਬਣੀ ਆ, ਖਾ ਕੇ ਦੇਖੀ ਆ, ਸਾਰਾ ਕੁਝ ਪੂਰਾ ਓਕੇ ਆ।
ਖਾ ਕੇ ਦੇਖੀ। ਚਲੋ ਵਧੀਆ।
ਚਲੋ ਠੀਕ ਆ ਜੀ, ਹੁਣ ਰੋਟੀ ਰੋਟੀ ਖਾ ਲਈਏ ਤੇ ਰੋਟੀ ਖਾ ਕੇ ਫਿਰ ਬੱਚੇ ਨੂੰ ਪੜਾਵਾਂਗੇ। ਆ ਲੋਇਡ ਲੌਂਗ ਸੀ, ਉਹ ਬੱਚੇ ਉਹ ਨਹੀਂ ਹੋਏ,
ਹਾਂ, ਵਿੱਚ ਗ੍ਰਾਈਂਡ ਹੋਈ ਨਹੀਂ ਹੈਗੀ ਇਹ।
ਗ੍ਰੈਂਡ ਨਹੀਂ ਹੋਏ।
ਹਾਂ।